ਜਿੱਥੇ ਸਰਕਾਰ ਵੱਲੋਂ ਝੋਨੇ ਦੀ ਪਰਾਲੀ ਸਾੜਨ ਤੇ ਪਾਬੰਦੀ ਲਾਈ ਜਾ ਰਹੀ ਹੈ, ਉੱਥੇ ਤੁਸੀਂ ਦੇਖ ਰਹੇ ਹੋ ਇਹ ਸੜਕ ਵਾਲਿਆਂ ਦਾ ਪਲਾਟ ਹੈ। ਆਹ ਦੇਖੋ ਕਿਸ ਤਰ੍ਹਾਂ ਧੂੰਆਂ ਧੋ ਰਿਹਾ, ਸੜਕ ਦੇ ਧੂੰਆਂ ਧੋ ਰਿਹਾ, ਕੁਝ ਦਿਸ ਨਹੀਂ ਰਿਹਾ, ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਆਹ ਦੇਖੋ ਇੰਨਾ ਧੂੰਆਂ ਇੰਨਾ ਹੈਗਾ, ਕੋਈ ਵੀ ਇਹਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਆਹ ਦੇਖੋ ਕਿਸ ਤਰ੍ਹਾਂ ਧੂੰਆਂ ਨਿਕਲ ਰਿਹਾ। ਕੀ ਇਹ ਪ੍ਰਦੂਸ਼ਣ ਨਹੀਂ? ਅ, ਸਰਕਾਰ ਕਿਸਾਨਾਂ ਨੂੰ ਤਾਂ ਰੋਕ ਰਹੀ ਹੈ ਪਰਾਲੀ ਅ, ਪਰਾਲੀ ਸਾੜਨ ਤੋਂ, ਪਰ ਆਹ ਦੇਖੋ ਕਿਸ ਤਰ੍ਹਾਂ ਆਹ ਦੇਖੋ ਕਿਸ ਤਰ੍ਹਾਂ ਇਹ ਨੇੜੇ ਇੱਥੇ ਘਰ ਹੈ, ਬਹੁਤ ਹੀ ਬੁਰਾ ਹਾਲ ਹੈ ਇਸ ਥਾਂ ਦਾ। ਆਪ ਤੁਸੀਂ ਦੇਖ ਹੀ ਸਕਦੇ ਹੋ, ਦੇਖੋ ਨੇੜੇ ਨੇੜੇ ਘਰ ਹੈ, ਇੱਧਰ ਵੀ ਅ, ਓਮ ਸਾਨ ਸ਼ਰਾਬ ਫੈਕਟਰੀ ਹੈ ਤੇ ਆਹ ਦੇਖੋ ਧੂੰਆਂ। ਆਹ ਸੜਕ ਹੈਗੀ, ਸੜਕ ਤੇ ਕੋਈ ਸਾਹਮਣੇ ਕੁਝ ਨਹੀਂ ਦਿਸ ਰਿਹਾ। ਲਗਾਤਾਰ ਧੂੰਆਂ ਦੇਖੋ ਕਿਸ ਤਰ੍ਹਾਂ ਧੂੰਆਂ ਛੱਡ ਰਹੀ ਹੈ ਚਿਮਨੀਆਂ, ਚਿਮਨੀ ਵੀ ਥੋੜੀ ਸੀ ਨੀਵੀਂ ਹੈ। ਆਹ ਦੇਖੋ ਇਹ ਇਹ ਉਹ ਪਲਾਟ ਆ ਜਿੱਥੇ ਲੁੱਕ ਵਗੈਰਾ ਬੱਜਰ ਵਗੈਰਾ ਤਿਆਰ ਹੋ ਕੇ ਸੜਕਾਂ ਤੇ ਪਾ ਜਾਂਦਾ, ਪਰ ਕਿਸੇ ਦੇ ਇਹ ਧਿਆਨ 'ਚ ਨਹੀਂ ਵੀ ਕੀ ਹੋ ਰਿਹਾ। ਆਪਣੇ ਨਾਲ ਆਹ ਕੋਠਿਆਂ ਦਾ ਇੱਕ ਮੁੰਡਾ ਹੈ, ਉਹਦੇ ਨਾਲ ਗੱਲ ਕਰਦੇ ਆ ਵੀ ਕੀ ਹਾਲ ਹੈ। ਬਈ ਜੀ, ਜਿਹੜੇ ਆਹ ਅ, ਧੂੰਆਂ ਨਿਕਲ ਰਿਹਾ, ਕੀ ਤੁਹਾਨੂੰ ਅਸਰ ਪੈ ਰਿਹਾ ਇਸਦਾ?
ਮੈਂ ਪੂਰੇ ਅਸਰ ਹੈ ਜੀ ਬੱਚਿਆਂ ਦੇ।
ਕਿੱਥੇ ਆਪਣੇ ਘਰ ਕਿੱਥੇ ਕਿਤੇ ਆ?
ਨਾਲ ਹੀ ਹੈ ਜੀ ਆਪਣੇ ਘਰ।
ਅੱਛਾ, ਤੁਸੀਂ ਕੋਈ ਕੰਪਲੇਨ ਵਗੈਰਾ ਦਰਜ ਕਰਾਈ?
ਨਹੀਂ, ਹਜੇ ਤੱਕ ਤਾਂ ਕੁਝ ਨਹੀਂ ਕਰਵਾਇਆ ਜੀ।
ਠੀਕ ਹੈ ਜੀ। ਇਹ ਕਹਿੰਦੇ ਵੀ ਅਸੀਂ ਕੋਈ ਕੰਪਲੇਨ ਦਰਜ ਨਹੀਂ ਕਰਾਈ। ਆ ਦੁਬਾਰਾ ਫਿਰ ਤੁਹਾਨੂੰ ਦਿਖਾਉਣੇ ਆ ਧੂੰਆਂ, ਤੇ ਇੱਧਰ ਸੜਕ ਤੇ ਧੂੰਆਂ ਧੋਰ ਹੈ। ਵੇਖੋ, ਕੀ ਇਹ ਪ੍ਰਦੂਸ਼ਣ ਨਹੀਂ? ਸਰਕਾਰ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕ ਰਹੀ ਹੈ, ਪਰ ਇਹੋ ਜਿਹੇ ਪਲਾਟਾਂ ਨੂੰ ਕਿਉਂ ਨਹੀਂ ਸਰਕਾਰ ਰੋਕ ਰਹੀ? ਆਹ ਦੇਖੋ।
ਬਈ ਇਹਦਾ ਐਚਆਰ ਕੌਣ ਹੈ?
ਦੇਖੋ। ਹਾਂਜੀ ਬਈ, ਕੀ ਨਾਂ ਜੀ ਆਪਣਾ?
ਨਿਰਮਲ ਸਿੰਘ ਜੀ।
ਕੀ ਪ੍ਰੋਬਲਮ ਆ ਰਹੀ ਹੈ? ਜਿਹੜਾ ਧੂੰਆਂ ਕਿੱਥੋਂ ਆ ਰਿਹਾ ਹੈਗਾ?
ਪ੍ਰੋਬਲਮ ਆਹ ਦੇਖੋ, ਜਿਹੜਾ ਆਪਣੇ ਸੜਕ ਬਣ ਰਹੀ ਆ ਬਠਿੰਡਾ ਡੱਬ ਵਾਲੀ ਜਿਹੜੀ ਆ PWD ਵਾਲਿਆਂ ਦਾ ਆਹ ਲਾਇਆ ਹੋਇਆ ਪਲਾਂਟ ਇੱਥੇ ਤੇ ਆਪਣੇ ਘਰ ਇੱਥੇ ਬਿਲਕੁਲ ਨਜ਼ਦੀਕ ਹੈ, ਤੇ ਆਹ ਹੁਣ ਦੇਖ ਲਓ ਤੁਸੀਂ, ਇਹਨੂੰ ਘੱਟੋ ਘੱਟ ਦੋ ਤਿੰਨ ਘੰਟੇ ਹੋ ਗਏ ਇੱਧਰ ਜਾ ਰਿਹਾ ਧੂੰਆਂ।
ਹੂੰ। ਹਾਂਜੀ ਹਾਂ ਹਾਂ ਹਾਂ।
ਜਾਂ ਸੜਕ ਤੇ ਵੀ ਕੁਝ ਨਹੀਂ ਦੇਖ ਰਿਹਾ। ਮੰਨ ਲਾ ਇੱਥੇ ਕੋਈ ਹਾਦਸਾ ਹੁੰਦਾ, ਇਹਦਾ ਜ਼ਿੰਮੇਵਾਰ ਕੌਣ ਹੈਗਾ?
ਹੂੰ।
ਹਨਾ ਜੀ, ਆਪਣੇ ਨਜ਼ਦੀਕ ਘਰ ਆ ਬਿਲਕੁਲ, ਘਰ ਵੀ ਨਹੀਂ ਦਿੰਦੇ ਇੱਥੋਂ ਪੂਰੇ।
ਠੀਕ ਹੈ ਜੀ।
ਤੇ ਹੁਣ ਤੁਸੀਂ ਦੇਖ ਲਓ ਵੀ ਇਹਦਾ ਕੀ ਹੱਲ ਕਰਕੇ।
ਕੀ ਮੰਗ ਹੈ ਤੁਹਾਡੀ ਜੀ?
ਮੰਗ ਤਾਂ ਇਹੀ ਹੈ, ਜਾਂ ਤਾਂ ਇਹਨੂੰ ਬੰਦ ਕਰਨ ਜਾਂ ਤਾਂ ਕੋਈ ਹੱਲ ਕਰਨਾ ਆਪੇ, ਧੂੰਆਂ ਕਿਸੇ ਪਾਸੇ ਹੋਰ ਕੱਢਣਾ।
ਠੀਕ ਹੈ।
ਇਹੀ ਹੈ ਜੀ, ਹੋਰ ਤਾਂ ਕੀ ਹੈ। ਹੁਣ ਆ ਜਾਂਦੇ ਆ ਮੋਟਰਸਾਈਕਲ ਤੇ, ਦੀਂਦਾ ਹੀ ਨਹੀਂ ਕੁਛ।
ਹਾਂ, ਆਹ ਤੁਹਾਨੂੰ ਦਿਖਾਉਣੇ ਆ, ਆਹ ਮੋਟਰਸਾਈਕਲ ਜਾ ਰਿਹਾ, ਸੜਕ ਤੇ ਅੱਗੇ ਕੁਝ ਨਹੀਂ ਦਿਸ ਰਿਹਾ। ਕਦੋਂ ਵੀ ਕੋਈ ਹਾਦਸਾ ਹੋ ਸਕਦਾ ਹੈ, ਪਰ ਇਹਨਾਂ ਦੇ PWD ਪ੍ਰਸ਼ਾਸਨ ਦੇ ਕੋਈ ਵੀ ਕੰਨ ਤੇ ਜੂੰ ਨਹੀਂ ਸਰਕਦੀ। ਸਰਕਾਰ ਕਿਸਾਨਾਂ ਤੇ ਇੰਨਾ ਜ਼ੋਰ ਦਿੰਦੀ ਹੈ ਪਰਾਲੀ ਸਾੜੋ ਨਾ ਸਾੜੋ ਨਾ ਸਾੜੋ, ਪਰ ਆਹ ਪਰਾਲੀ ਨਾਲੋਂ ਵੱਧ ਪ੍ਰਦੂਸ਼ਣ ਹੈ।
ਜਿਹੜਾ ਡੇਲੀ ਫੈਕਟਰੀ ਚੱਲਦੀ ਉਹਨਾਂ ਨੂੰ ਤਾਂ ਕੁਛ ਕਹਿੰਦਾ ਨਹੀਂ ਕੋਈ। ਆ ਹੁਣ ਧੂੰਆਂ ਨਿਕਲਦਾ ਜਿਹੜਾ, ਤੇ ਇਹ ਝੋਨੇ ਵਾਲੇ ਨਾਲੋਂ ਘੱਟ ਹੈਗਾ ਇਹ?
ਹਾਂ।
ਜਿਹੜਾ ਇਹਦਾ ਡੇਲੀ ਚੱਲਦਾ ਝੋਨੇ ਵਾਲਾ ਚੱਲ ਇੱਕ ਛੇ ਮਹੀਨੇ ਸਾਲ ਤੋਂ ਉਹ ਕਰਨਾ ਹੁੰਦਾ ਆਪਾਂ।
ਅ, ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਹੈ ਵੀ ਜਿਹੜਾ ਆਹ ਧੂੰਆਂ ਤੇ ਇਹ ਕਿਸਾਨਾਂ ਦੀ ਪਰਾਲੀ ਤੇ ਜ਼ੋਰ ਸਰਕਾਰ ਲਾ ਰਹੀ ਹੈ, ਪਰ ਇਹਨਾਂ ਚੀਜ਼ਾਂ ਤੇ ਕਿਉਂ ਨਹੀਂ ਰੋਕ ਲਾ ਰਹੀ? ਕਿਉਂ ਪ੍ਰਦੂਸ਼ਣ ਨਹੀਂ ਕੀ ਇਹ? ਆਹ ਦੇਖੋ ਕਿੱਥੋਂ ਤੱਕ ਧੂੰਆਂ ਧੋਰ ਹੈ।
ਨੇੜੇ ਘਰ ਆਏ ਹੋਈ।
ਇੱਥੇ ਨੇੜੇ ਨਾਲ ਹੀ ਘਰ ਹੈਗੇ ਤੇ ਕੋਈ ਵੀ
ਲੱਗਿਆ ਨੰਬਰ ਇਹਨਾਂ ਜੋ ਵੀ ਹੈਗਾ, ਇਹਨਾਂ ਦਾ ਨੰਬਰ ਲੱਗਿਆ ਕਿਸੇ ਦਾ?